ਗੁਰਦਾਸਪੁਰ ਪੁਲਿਸ ਨੇ ਗਲਤ ਪਾਰਕਿੰਗ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ 15 ਵਾਹਨਾਂ ਦੇ ਚਲਾਨ ਕੱਟੇ ਅਤੇ ਗਲਤ ਪਾਰਕਿੰਗ ਕਰਨ ਵਾਲਿਆਂ ਲੋਕਾਂ ਨੂੰ ਪੁਲਿਸ ਨੇ ਚੇਤਾਵਨੀ ਵੀ ਦਿੱਤੀ ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਰਹਿ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਰੋਜ਼ੀ ਨਾਕੇ ਲਾਏ ਹੁੰਦੇ ਆ ਅੱਜ ਖਾਸ ਕਰਕੇ ਜਿਹੜਾ ਕਮੇਟੀ ਘਰ ਚੌਂਕਾ ਇਹਦੇ ਵਿੱਚ ਬਹੁਤ ਸਾਰੇ ਲੋਕੀ ਜਿਹੜੇ ਆ ਸਾਈਡਾਂ ਤੇ ਗੱਡੀਆਂ ਲਾ ਆ ਜਾਂਦੇ ਤੇ ਬਾਜ਼ਾਰ ਚ ਚਲੇ ਜਾਂਦੇ ਆ ਅਸੀਂ ਤੁਹਾਡੇ ਮੱਦੇ ਰਾਇ ਵੀ ਬਹੁਤ ਵਾਰੀ ਅਪੀਲ ਕੀਤੀ ਆ ਔਰ ਰਿਕਵੈਸਟ ਵੀ ਕੀਤੀ ਆ ਔਰ ਪਰਸਨਲੀ ਇਹਨਾਂ ਲੋਕਾਂ ਨੂੰ ਖੁਦ ਕਿਹਾ ਵਾ ਕਿ ਤੁਸੀਂ ਨਾ ਕਰੋ ਕਿ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੁੰਦੀ ਆ ਉਹਦੇ ਬਾਅਦ باوجود ਵੀ ਅਗਰ ਇਹ ਨਹੀਂ ਇਸ ਕੱਲ ਨੂੰ ਸਮਝ ਰਹੇ ਤਾਂ ਅੱਜ ਉਹਨਾਂ ਨੇ ਕਲੰਪ ਲਾਏ ਗੱਡੀਆਂ ਨੂੰ ਤਕਰੀਬਨ 15-20 ਗੱਡੀਆਂ ਨੂੰ ਕਲੰਪ ਲਾਏ ਨੇ ਅਸੀਂ ਚਲਾਨ ਕੀਤੇ ਨੇ ਤੇ ਉਹ ਜਿਹੜੇ ਜਿਹੜੇ ਆਈ ਜਾਂਦੇ ਨੇ ਉਹ ਨਾਲ ਨਾਲ ਆਪਣਾ ਚਲਾਨ ਭੁਗਤੀ ਜਾਂਦੇ ਨੇ ਨਾਲੇ ਫਾਈਨ ਦਈ ਜਾ ਰਹੇ ਨੇ ਕਿਉਂਕਿ ਉਹਨਾਂ ਦਾ ਮੌਕੇ ਤੇ ਚਲਾ ਨਹੀਂ ਕੀਤਾ ਜਾਣਾ ਵਾ ਇਸ ਕਰਕੇ ਇਹ ਲੋਕਾਂ ਨੂੰ ਆਹੀ ਫੇਰ ਤੁਹਾਡੇ ਦੁਆਰਾ ਇਹੀ ਅਪੀਲ ਕਰਦੇ ਆ ਕਿ ਟ੍ਰੈਫਿਕ ਦਾ ਸਹਿਯੋਗ ਦਿਓ ਤਾਂ ਕਿ ਸਾਡੇ ਜਿਹੜਾ ਸ਼ਹਿਰ ਆ ਸਾਫ਼ ਸੁਥਰਾ ਰਹੇ ਉਹਦੇ ਵਿੱਚ ਰਸ਼ ਨਾ ਪਵੇ ਔਰ ਜਿਹੜੀ ਗੱਡੀ ਆ ਉਹਨੂੰ ਸਹੀ ਤਰੀਕੇ ਦੇ ਨਾਲ ਪਾਰਕ ਕਰੋ ਨਹਿਰੂ ਪਾਰਕ 'ਚ ਪਾਰਕਿੰਗ ਬਣੀ ਆ ਜਿਹੜਾ ਪੁਰਾਣਾ ਬੱਸ ਸਟੈਂਡ ਹੀ ਉੱਥੇ ਵੀ ਜਗ੍ਹਾ ਖਾਲੀ ਹੋ ਉੱਥੇ ਵੀ ਅਗਰ ਤੁਸੀਂ ਬਾਜ਼ਾਰ ਅੱਧੇ ਘੰਟੇ ਪੌਣੇ ਘੰਟੇ ਘੰਟੇ ਲਈ ਆਉਣਾ ਵਾ ਤਾਂ ਆਪਣੀ ਕਿਰਪਾ ਕਰਕੇ ਉੱਥੇ ਗੱਡੀ پارک ਕਰੋ ਤਾਂ ਕਿ ਤੁਹਾਡੀ ਗੱਡੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ ਸਾਨੂੰ ਵੀ ਚਲਾਨ ਕਰਨ ਦੀ ਜ਼ਰੂਰਤ ਨਾ ਪਵੇ ਔਰ ਨਾ ਹੀ ਲੋਕਾਂ ਨੂੰ ਲੋਕ ਪਰੇਸ਼ਾਨ ਹੋਣ ਨਾਤੇ ਜੁਰਮਾਨਾ ਕੀਤਾ ਇਹਨਾਂ ਗਲਤ ਬਾਤ ਰੌਂਗ ਪਾਰਕਿੰਗ ਦਾ ਜਿਹੜਾ ਜੁਰਮਾਨਾ ਵਾ ਜਿਹੜਾ ਆਟੋ ਦੇ ਚਲਾਣ ਦੇ ਅਨਸਾਰ ਆ ਉਹ 1000 ਰੁਪਏ ਦਾ ਜੁਰਮਾਨਾ ਵਾ ਔਰ ਜਿਹੜਾ ਅਸੀਂ ਮੌਕੇ ਤੇ ਕਰਨੇ ਉਹ 500 ਰੁਪਏ ਦਾ ਫਾਈਨ ਹੁੰਦਾ ਵਾ ਤੋਂ ਅਸੀਂ ਉਹਨਾਂ ਨੂੰ ਇੱਕ ਇਹ ਸਾਡਾ ਕੋਈ ਮਕਸਦ ਚਲਾਣ ਕਰਦਾ ਨਹੀਂ ਆ ਸਾਡਾ ਮਕਸਦ ਆ ਕਿ ਇਹ ਲੋਕ ਜਿਹੜੀ ਆ ਟ੍ਰੈਫਿਕ ਦੀ ਐਜੂਕੇਸ਼ਨ ਆ ਜਿਹੜੀ ਪਾਰਕਿੰਗ ਆ ਉਹਨੂੰ ਸਮਝ ਲੈਣ ਕਿ ਇਹ ਗਲਤ ਤਰੀਕੇ ਨਾਲ ਹੀ پارک ਕੀਤੀ ਇਸ ਕਰਕੇ ਸਾਡਾ ਜਿਹੜਾ ਚਲਾਣਾ ਕੀਤਾ ਗਿਆ ਵਾ ਤੇ ਤੀਵੇਂ ਚਲਾਨ ਕਿਤੇ ਜਾਣਗੇ ਜੋ ਕਿਰੇ ਚਲਾਨ ਕਿਤੇ ਜਾਣਗੇ ਇਹ ਅਸੀਂ ਡੇਲੀ ਕਰਾਂਗੇ ਕੰਮ ਇਹ ਜਿਸ ਤਰ੍ਹਾਂ ਪਿਛਲੇ ਦਿਨੇ ਆਈ ਹਨ ਮਾਨਚੌਂਗ ਚ ਕੀਤੇ 15-20 ਚਲਾਨ ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਕੀਤੇ ਉਸੇ ਤਰ੍ਹਾਂ ਹੀ ਕੱਲ ਵੀ ਕਰਾਂਗੇ ਅਸੀਂ